ਉੜੀਆ ਕਲੋਨੀ ਸਥਿਤ ਬੀਤੀ ਰਾਤ ਅਚਾਨਕ ਅੱਗ ਲੱਗਣ ਕਾਰਨ ਇੱਕ ਗਰੀਬ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਦੌਰਾਨ ਉਕਤ ਵਿਅਕਤੀ ਦੀ ਇੱਕ ਬੱਕਰੀ ਵੀ ਸੜ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਬੀਤੀ ਰਾਤ ਅਚਾਨਕ ਗਰੀਬ ਦੇ ਘਰ ਵਿੱਚ ਅੱਗ ਫੈਲ ਗਈ ਅਤੇ ਸੇਕ ਲੱਗਣ ਕਾਰਨ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਤੁਰੰਤ ਆਪਣੇ ਬੱਚਿਆਂ ਨੂੰ ਘਰ ਵਿੱਚੋਂ ਬਾਹਰ ਕੱਢਿਆ ਅਤੇ ਬੱਕਰੀਆਂ ਨੂੰ ਵੀ ਖੋਲ੍ਹਿਆ ਗਿਆ। ਬੱਕਰੀਆਂ ਨੂੰ ਸੇਕ ਲੱਗਣ ਕਾਰਨ ਕਈ ਬੱਕਰੀਆਂ ਝੁਲਸ ਗਈਆਂ ਅਤੇ ਇੱਕ ਦੀ ਮੌਕੇ 'ਤੇ ਮੌਤ ਹੋ ਗਈ। ਇਸ ਤੋਂ ਬਾਅਦ ਲੋਕਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਪਰੰਤੂ ਰਸਤਾ ਨਾ ਹੋਣ ਕਾਰਨ ਉਹਨਾਂ ਨੂੰ ਵੀ ਦੇਰੀ ਹੋ ਗਈ ਅਤੇ ਦੇਰੀ ਨਾਲ ਪਹੁੰਚਣ ਕਾਰਨ ਅੱਗ ਪੂਰੀ ਤਰ੍ਹਾਂ ਫੈਲ ਗਈ। ਇਸ ਤੋਂ ਪਹਿਲਾਂ ਵੀ ਇੱਕ ਵੱਡਾ ਹਾਦਸਾ ਉਕਤ ਕਲੋਨੀ ਵਿੱਚ ਵਾਪਰ ਚੁੱਕਿਆ ਹੈ, ਜਿਸ ਕਾਰਨ ਦੋ ਬੱਚਿਆਂ ਦੀ ਮੌਤ ਹੋ ਗਈ ਸੀ। ਲੋਕਾਂ ਨੇ ਰੋਸ ਜਤਾਇਆ ਕਿ ਪੁਲ ਪਾਸ ਹੋਣ ਤੋਂ ਬਾਅਦ ਵੀ ਸਰਕਾਰ ਵੱਲੋਂ ਅਜੇ ਤੱਕ ਬਣਾਇਆ ਨਹੀਂ ਗਿਆ, ਜਿਸ ਕਾਰਨ ਉਹਨਾਂ ਨੂੰ ਆਉਣ ਜਾਣ ਵਿੱਚ ਦੇਰੀ ਹੋ ਰਹੀ ਹੈ, ਜਦ ਕਿ ਇਸ ਦੇ ਨਾਲ ਲੱਗਦਾ ਬਹਿਮਨ ਪੁਲ ਬਣਾ ਦਿੱਤਾ ਗਿਆ, ਪਰੰਤੂ ਉਹਨਾਂ ਦੇ ਗਰੀਬਾਂ ਦੇ ਘਰਾਂ ਨੂੰ ਜਾਣ ਵਾਲਾ ਪੁਲ ਅਜੇ ਤੱਕ ਨਹੀਂ ਬਣਾਇਆ ਗਿਆ। ਉਹਨਾਂ ਮੰਗ ਕੀਤੀ ਕਿ ਪਰਿਵਾਰ ਨੂੰ ਮਾਲੀ ਸਹਾਇਤਾ ਕੀਤੀ ਜਾਵੇ ਅਤੇ ਉਕਤ ਉੜੀਆ ਕਲੋਨੀ ਨੂੰ ਜਾਣ ਵਾਲਾ ਰਸਤਾ ਤੁਰੰਤ ਬਣਾਇਆ ਜਾਵੇ।
ਭੈਣ ਜੀ, ਕੀ ਨਾਮ ਆ?
जी, सीमा देवी।
ਹਾਂ, ਕੀ ਹੋਇਆ ਇਧਰ ਅੱਜ?
जी, रात में हम लोग सो रहे थे सारे बच्चे लेके, आग लग गई। 1 बजे आग लगी थी, खूब सेक मारने लगा था, हमारा लोग का आँखें खुला, तब उठे थे, बच्चे लेके भागे थे, सामान सारा जल गया, सो हो गया। पांच बच्चे थे, वो बच्चे से सारे पांचों जने भागे थे अपना, जो सारा कुछ सामान था वो सारा सर जल के स्वाहा हो गया। केवल जान जान बचा हुआ है बस सारा कुछ।
और बकरी भी कहते हैं जल के स्वाहा।
बकरियां तो बचा बचा लिए, मगर अब देख तो क्या बचता है कि नहीं बचता है भाई, मरी नहीं है अभी तो। अब देखो क्या होता है।
क्या मांग करते हो प्रशासन से?
मांग तो करते हैं, हमारे लोग को थोड़ा मदद कुछ कर दे, बच्चे के खाने पीने की व्यवस्था कर दे कुछ।
तो राशन पानी भी सब उछल गया?
राशन पानी भी कुछ व्यवस्था कर दें खाने पीने बच्चे को।
क्या काम करते घर वाले?
दिहाड़ी करते हैं जी, साइकिल वाइकिल सारा कुछ जल गया, अब कैसे जाएंगे दिहाड़ी करने?
ਜੀ, ਕੀ ਨਾਮ ਹੈ ਤੇ ਕੀ ਹੋਇਆ ਅੱਜ?
प्रेमचंद जी।
ਕੀ ਹੋ ਕਿਵੇਂ ਅੱਗ ਕਿਵੇਂ ਲੱਗ ਗਈ ਤੁਹਾਡੇ ਇਧਰ?
और रात लगी, पता नहीं चला जी।
अच्छा।
हाँ जी।
क्या क्या नुकसान हो गया फिर?
नुकसान यही सब जला मचा हुआ है जी। हाँ, दिखाई रहा है, मंजा, बिस्तरे, साइकिल, बकरियाँ बकरियाँ, खाने पीने वाला सामान यही सब।
वो जानवर का तो बकरी भी रखे हुए थे, वो भी आग लग गई।
हाँ, वो सेक लग गया उसको भी।
साइकिल भी जल गया।
हाँ, जी, दिखाई रहा है सब।
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕਿਹੜੀ ਕਲੋਨੀ ਆ ਇਹ?
ਇਹ ਉੜੀਆ ਕਲੋਨੀ ਹੈ ਜੀ, ਨਾਮ ਮੇਰਾ ਗਗਨਦੀਪ ਹੈ। ਤੇ 1 ਵਜੇ ਸਹੀ ਅੱਗ ਲੱਗੀ ਹੈ ਜੀ ਰਾਤ। ਸਾਨੂੰ ਇਹ ਸੁੱਤੇ ਪਏ ਸੀ ਸਾਰੇ, ਸਾਰੇ ਇੱਕਦਮ ਭੱਜੇ, ਸਾਰਿਆਂ ਨੇ ਭਜਾਈ। ਫਾਇਰ ਗੇਟ ਦੀ ਗੱਡੀ ਅੱਧੇ ਘੰਟੇ ਬਾਅਦ ਆਈ ਜੀ ਸਾਡੇ ਕੋਲੇ। ਇੰਨਾ ਨੁਕਸਾਨ ਕਾਫੀ ਹੋ ਗਿਆ, ਬੱਚੇ ਵੀ ਵਿਚਾਰੇ ਬਚਾਏ ਅਸੀਂ। ਰਾਸ਼ਨ ਪਾਣੀ ਸਾਰਾ ਮਚੇ, ਕੱਪੜੇ ਲੀੜੇ ਜਿਹੜਾ ਵੀ ਨੁਕਸਾਨ ਹੋਇਆ ਇਹਨਾਂ ਦਾ ਬਾਹਲਾ ਹੋ ਗਿਆ ਨੁਕਸਾਨ। ਗਰੀਬ ਬੰਦੇ ਹੁਣ ਕਿੱਥੋਂ ਲੈ ਕਰਨਗੇ? ਇਹ ਦਿਹਾੜੀ ਵਾਲੇ ਬੰਦੇ ਆ।
ਸਾਈਕਲ ਵੀ ਮੱਚ ਗਿਆ?
ਸਾਈਕਲ ਵੀ ਮੱਚ ਗਿਆ ਇਹਨਾਂ ਦਾ ਜੀ, ਸਾਰਾ ਕੁਝ ਹੀ ਮੱਚ ਗਿਆ। ਬੱਕਰੀਆਂ ਵੀ ਬਚ ਗਈ ਇਹਨਾਂ ਦੀ, ਇੱਕ ਬੱਕਰੀ ਵੀ ਮੱਚ ਮਰ ਗਈ ਤਾਂ ਕਰਕੇ ਜੀ।
ਅੱਛਾ, ਬੱਕਰੀ ਮੱਚ ਗਈ ਵਿੱਚ?
ਹਾਂ, ਇੱਕ ਉਹ ਦੱਬਿਆ ਜੀ।
ਔਰ ਇੱਕ ਆਹ ਬਾਹਲਾ ਨੁਕਸਾਨ ਹੋਇਆ ਜੀ ਇਹਨਾਂ ਦਾ। ਇੱਕ ਸਾਡਾ ਪੁਲ ਪਾਸ ਹੋਇਆ ਪਿਆ ਉੜੀਆ ਕੋਲ, 2 ਮਹੀਨੇ ਹੋ ਗਏ, ਸਰਕਾਰ ਉਹਨੂੰ ਬਣਾਏ ਨਹੀਂ ਰਹੀ, ਪਤਾ ਨਹੀਂ ਕੀ ਚੱਕਰ ਹੈ। ਔਰ ਸਾਡੇ ਇੱਕ ਮਕਾਨ ਵੀ ਪਾਸ ਹੋਏ ਪਏ ਆ ਪੱਕੇ, ਇਹ ਵੀ ਨਗਰ ਨਿਗਮ ਪਿੱਛੇ ਹਟ ਰਿਹਾ। ਡੀਸੀ ਨੇ ਸਾਡੇ ਪਾਸ ਕਰੇ ਹੋਏ ਆ, ਡੀਸੀ ਕਹਿੰਦੇ ਬਣਾਓ, ਇਹ ਨਗਰ ਨਿਗਮ ਪਿੱਛੇ ਹਟ ਰਿਹਾ, ਨਾਲੇ ਮਿੱਤਲ ਨੇ ਵੀ ਪਾਸ ਕੀਤੇ ਹੋਏ ਆ।
ਕਈ ਵਾਰੀ ਕੋਈ ਇਸ ਤਰ੍ਹਾਂ ਦੀ ਅੱਗ ਲੱਗਣ ਦੀ ਘਟਨਾ ਵਾਪਰਦੀ ਹੈ, ਇਸੇ ਕਰਕੇ ਕੋਈ ਗੱਡੀ ਵੀ
ਗੱਡੀ ਵੀ ਨਹੀਂ ਆਉਂਦੀ ਸਾਨੂੰ, ਬਹੁਤ ਪਰੇਸ਼ਾਨੀ। ਉਹ ਪਹਿਲਾਂ ਉਹ ਬਣਾਤਾ ਵਿਸ਼ਵਾਸ ਵਾਲਾ ਪੁਲ, ਉਹਦੀ ਕੀ ਲੋੜ ਸੀ? ਪਹਿਲਾਂ ਉੜੀਆ ਕਲੋਨੀ ਦਾ ਪੁਲ ਬਣਾਉਣਾ ਸੀ। ਜਦੋਂ ਅੱਗ ਲੱਗ ਜਾਂਦੀ ਹੈ ਵਾਰ-ਵਾਰ ਗਰਮੀ ਵਿੱਚ, ਵੀ ਇਹਨਾਂ ਨੂੰ ਪਤਾ ਵੀ ਪਹਿਲਾਂ ਇਹ ਪੁਲ ਬਣਾਉਣਾ ਚਾਹੀਦਾ। ਤੇ ਵਾਰ-ਵਾਰ ਉਹ ਪਹਿਲਾਂ ਵਿਸ਼ਵਾਸ ਵਾਲਾ ਬਣਵਾਤਾ ਸਰਕਾਰਾਂ ਨੇ ਵੀ ਪਹਿਲਾਂ ਇਹ ਪੁਲ ਪਾਸ ਹੋਇਆ, ਇਹ ਨਹੀਂ ਬਣਾ ਰਹੇ।
ਕੀ ਮੰਗ ਕਰਦੇ ਨੇ ਅੱਗ
ਵੀ ਇੱਕ ਤਾਂ ਸਾਡੇ ਮੰਗ ਹੈਗੀ ਇਹਨਾਂ ਨੂੰ ਕੋਈ ਉਹ ਮਿਲਣਾ ਚਾਹੀਦਾ ਰੋਜ਼ਾਨਾ, ਇੱਕ ਸਾਡਾ ਪੁਲ ਬਣਨਾ ਚਾਹੀਦਾ, ਇੱਕ ਸਾਡੀ ਕਲੋਨੀ ਬਣੇ ਪਹਿਲਾਂ ਵੀ। ਕਲੋਨੀ ਸਾਡੀ ਪਾਸ ਹੋਈ ਪਈ ਆ, 4 ਸਾਲ ਹੋ ਗਏ, ਪਰ 51 ਬਣਾ ਕੇ ਛੱਡ ਰਹੇ ਨਗਰ ਨਿਗਮ ਨੇ।